ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦਾ ਜਿਹੜਾ ਆਪਣਾ ਟੌਪਿਕ ਆ, ਉਹ ਸਿਲਾਈ ਦੇ ਰਿਲੇਟਡ ਹੈਗਾ। ਮਤਲਬ ਜਿਨ੍ਹਾਂ ਨੇ ਵੀ ਸਿਲਾਈ ਸ਼ੁਰੂ ਕਰਨੀ ਹੈ, ਸਿੱਖਣੀ ਵੀ, ਉਹਨਾਂ ਲਈ ਕਿਹੜੀਆਂ-ਕਿਹੜੀਆਂ ਧਿਆਨ ਯੋਗ ਗੱਲਾਂ ਨੇਗੀਆਂ। ਦੇਖੋ, ਸਭ ਤੋਂ ਪਹਿਲਾਂ ਜਿਨ੍ਹਾਂ ਨੇ ਜ਼ੀਰੋ ਤੋਂ ਸਟਾਰਟ ਕਰਨਾ, ਸਿੱਖਣਾ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਮੈਸੇਜ ਕਰ ਸਕਦੀਆਂ ਨੇ ਭੈਣਾਂ ਮੇਰੀਆਂ, ਅਤੇ ਮੈਂ ਉਹਨਾਂ ਨੂੰ ਸਟੈਪ ਬਾਏ ਸਟੈਪ ਸੂਟ ਦੀ ਕਟਿੰਗ, ਸਟਿਚਿੰਗ, ਮਤਲਬ ਜੋ ਵੀ ਉਹਨਾਂ ਦੇ ਕੁਐਸਚਨ ਹੋਣਗੇ ਸਾਰੇ ਉਹ ਕਲੀਅਰ ਕੀਤੇ ਜਾਣਗੇ। ਅਤੇ ਮੇਨ ਗੱਲ ਇਹ ਆਉਂਦੀ ਆ ਵੀ ਆਪਾਂ ਨੂੰ ਸਟਿਚਿੰਗ ਸਿੱਖਣ ਦਾ ਜਿਹੜਾ ਅੰਦਰੋਂ ਜੇ ਆਪਣੇ ਸ਼ੌਂਕ ਹੋਊਗਾ, ਆਪਾਂ ਤਾਂ ਹੀ ਸਿੱਖ ਸਕਦੇ ਹਾਂ। ਕਿਸੇ ਦੇ ਕਹੇ ਨਾਲ ਕੋਈ ਨਹੀਂ ਸਿੱਖ ਸਕਦਾ। ਜੇ ਆਪਾਂ ਕਿਸੇ ਨੂੰ ਧੱਕੇ ਨਾਲ ਸਿਖਾਈਏ ਵੀ ਸਿੱਖ ਲਓ, ਕੋਈ ਨਹੀਂ ਸਿੱਖ ਸਕਦਾ ਇੱਦਾਂ। ਅਗਰ ਆਪਣਾ ਖੁਦ ਦਾ ਇੰਟਰਸਟ ਹੋਊਗਾ ਤਾਂ ਹੀ ਆਪਾਂ ਇਹ ਕੰਮ ਸਿੱਖ ਸਕਦੇ ਹਾਂ। ਸਟਾਰਟਿੰਗ ਦੇ ਵਿੱਚ ਸਭ ਨੂੰ ਹੀ ਔਖਾ ਲੱਗਦਾ ਇਹ ਕੰਮ, ਬਟ ਜਦੋਂ ਆਪਣਾ ਹੱਥ ਜਿਹਾ ਗਿੜ ਜਾਂਦਾ, ਫਿਰ ਆਪਣੇ ਆਪ ਆਸਾਨ ਲੱਗਣ ਲੱਗ ਜਾਂਦਾ ਇਹ ਕੰਮ। ਜਿਨ੍ਹਾਂ ਨੂੰ ਮਤਲਬ ਬਿਲਕੁਲ ਵੀ ਨਹੀਂ ਸੂਟ ਸਟਿਚ ਜਾਂ ਸੀਨ ਵੀ ਨਹੀਂ ਮਾਰਨੀ ਹੁੰਦੀ, ਉਹਨਾਂ ਲਈ ਮੈਂ ਮਤਲਬ ਵੀਡੀਓਜ਼ ਪਾਉਣੀ ਸਟਾਰਟ ਕਰੂੰਗੀ ਅਤੇ ਉਹਨਾਂ ਨੂੰ ਕਾਫੀ ਹੈਲਪ ਮਿਲ ਜੂਗੀ ਸੂਟ ਸਿੱਖਣ ਦੇ ਵਿੱਚ। ਸਭ ਤੋਂ ਪਹਿਲਾਂ ਕੀ ਕਰਨਾ ਆਪਾਂ ਨੇ, ਸੂਟ ਦੇਖਣਾ ਹੁੰਦਾ ਵੀ ਪੂਰਾ ਆਪਣਾ 5 ਮੀਟਰ ਆ ਕੱਪੜਾ ਅਤੇ 1 ਮੀਟਰ ਆਪਣਾ ਹੁੰਦਾ, 39 ਇੰਚ ਤੱਕ 1 ਮੀਟਰ ਬਣ ਜਾਂਦਾ ਗਾ। ਤੁਸੀਂ ਉਹਨੂੰ 5 ਵਾਰ ਫੋਲਡ ਕਰ ਸਕਦੇ ਹੋ ਸੂਟ ਨੂੰ। ਚਾਹੀਦੀ ਆ ਵੀ ਆਪਾਂ ਇੱਥੇ ਕਿੰਨੀ ਨੰਬਰ ਸੂਈ ਯੂਜ਼ ਕਰਨੀ ਆ, ਕਿਹੜੇ ਕੱਪੜੇ 'ਤੇ ਕਿਹੜੀ ਸੂਈ ਲਾਉਣੀ ਆ ਆਪਾਂ ਨੇ। ਕਾਟਾਂ ਵਗੈਰਾ ਸਿੱਖਣੀਆਂ ਨੇ, ਉਹ ਇੱਕੋ ਦਮ ਕੱਪੜੇ ਦੇ ਉੱਪਰ ਨਹੀਂ ਪਾਉਣੀਆਂ ਹੈਗੀਆਂ ਕਾਟਾਂ। ਪਹਿਲਾਂ ਆਪਾਂ ਤੁਹਾਨੂੰ ਨਿਊਜ਼ਪੇਪਰ 'ਤੇ ਸਿਖਾਵਾਂਗੇ ਵੀ ਕਿਸ ਤਰ੍ਹਾਂ ਕਾਟਾਂ ਪਾਉਣੀਆਂ ਨੇ, ਫਿਰ ਅੱਗੇ ਆਪਾਂ ਕੱਪੜੇ 'ਤੇ ਸਿਖਾਵਾਂਗੇ। ਅਤੇ ਕਈਆਂ ਨੂੰ ਇੰਚ ਟੇਪ ਦਾ ਨਹੀਂ ਪਤਾ ਹੁੰਦਾ ਵੀ 1 ਇੰਚ ਕਿੰਨੇ ਇੰਚ ਤੱਕ, ਕਿੰਨੇ ਉਹਦੇ ਤੱਕ ਬਣਦਾ। ਮਤਲਬ ਜਿਵੇਂ 2 ਤੋਂ 3 ਤੱਕ 1 ਇੰਚ ਬਣ ਗਿਆ, ਅਤੇ ਫਿਰ ਸਵਾ ਤੱਕ ਕਿੱਥੇ ਨਿਸ਼ਾਨੀ ਆਉਂਦੀ ਆ, ਪੌਣੇ ਤੱਕ ਕਿੱਥੇ ਆਉਂਦੀ ਆ, ਇਹ ਸਾਰਾ ਕੁਛ ਮੈਂ ਤੁਹਾਨੂੰ ਵੀਡੀਓਜ਼ ਦੇ ਵਿੱਚ ਦੱਸਿਆ ਕਰੂੰਗੀ। ਪਲੀਜ਼ ਸਬਸਕ੍ਰਾਈਬ ਕਰ ਲਿਓ ਸਾਡੇ ਚੈਨਲ ਨੂੰ। ਅਤੇ ਆਪਾਂ ਨੇ ਸੂਟ ਦਾ ਮਤਲਬ ਨਾਪ ਕਿਵੇਂ ਲੈਣਾ, ਜਿਹੜਾ ਆਪਣਾ ਨਾਪ ਵਾਲਾ ਸੂਟ ਆ ਉਹਦਾ ਆਪਾਂ ਨੇ ਕਿਵੇਂ ਨਾਪ ਲੈਣਾ, ਅਤੇ ਫਿਰ ਕੱਟਣ ਵੇਲੇ ਆਪਾਂ ਨੇ ਕਿੰਨਾ ਕੱਪੜਾ ਵੱਧ ਰੱਖਣਾ, ਜਿਵੇਂ ਘੇਰੇ 'ਚ ਫੋਲਡਿੰਗ ਲਈ, ਸਲਵਾਰ ਦੀ ਲੈਂਥ, ਸਾਰਾ ਕੁਛ ਮੈਂ ਤੁਹਾਨੂੰ ਸਮਝਾਉਂਗੀ। ਜਿਸ ਤਰ੍ਹਾਂ ਮਤਲਬ ਮੈਨੇ ਸ਼ੁਰੂਆਤ ਕੀਤੀ ਸੀ ਸਟਿਚਿੰਗ ਵਗੈਰਾ ਸਿੱਖਣ ਦੀ, ਉੱਦਾਂ ਹੀ ਮੈਂ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰੂੰਗੀ। ਮੈਨੂੰ ਮਤਲਬ ਬਹੁਤ ਜ਼ਿਆਦਾ ਸ਼ੌਂਕ ਸੀ ਇਹ ਕੰਮ ਦਾ, ਇਸ ਕਰਕੇ ਮੈਨੇ ਇਹ ਕੰਮ ਸਿੱਖਿਆ ਸੀ। ਪਹਿਲਾਂ ਪਹਿਲਾਂ ਮੈਨੂੰ ਵੀ ਬਹੁਤ ਔਖਾ ਲੱਗਿਆ ਸੀ, ਬਟ ਅੱਗੇ ਅੱਗੇ ਫਿਰ ਮੈਨੂੰ ਮਾਇੰਡ 'ਚ ਐਵੇਂ ਸੀ ਵੀ ਨਹੀਂ, ਮੈਨੇ ਸਿੱਖਣਾ ਹੀ ਸਿੱਖਣਾ। ਅਤੇ ਜਦੋਂ ਮਤਲਬ ਆਪਾਂ ਮਨ 'ਚ ਕਿਸੇ ਚੀਜ਼ ਨੂੰ ਉਹ ਕਰ ਲਈਏ ਵੀ ਆਪਾਂ ਨੇ ਸਿੱਖਣਾ, ਤਾਂ ਜ਼ਰੂਰ ਸਿੱਖਿਆ ਜਾ ਸਕਦਾ।
ਜਿਹੜੇ ਹਿਸਾਬ ਨਾਲ ਸਟਿਚਿੰਗ ਦੇ ਚਾਰਜਸ ਵਧੇ ਪਏ ਨੇ, ਹਰੇਕ ਭੈਣ ਨੂੰ ਸਿੱਖਣੇ ਚਾਹੀਦੇ ਨੇ। ਆਪਣੇ ਸਿੰਪਲ ਲਾਈਨਿੰਗ ਵਾਲੇ ਸੂਟ ਆਪਣੇ ਆਪ ਹੀ ਤਿਆਰ ਕਰਨੇ ਚਾਹੀਦੇ ਨੇ। ਹੁਣ ਮਤਲਬ ਜਿੰਨੀ ਕਿ ਆਪਾਂ ਨੂੰ ਸਮਿਆਈ ਦਿੰਦੇ ਹਾਂ ਟੇਲਰਾਂ ਨੂੰ, ਉਨੇ ਦਾ ਤਾਂ ਆਪਣਾ ਵਧੀਆ ਸੂਟ ਹੀ ਬਣ ਜਾਂਦਾ ਇੱਕ।